ਪਿਆਰੇ ਪੰਜਾਬ ਵਾਸੀਓ, ਮੈਂ ਅੱਜ 77ਵੇਂ ਗਣਤੰਤਰ ਦਿਵਸ ਮੌਕੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ, ਖਾਸ ਤੌਰ ਉੱਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਬਹਾਦਰ ਸੂਰਬੀਰਾਂ ਨੂੰ ਸਲਾਮ ਕਰਦਾ ਹਾਂ, ਜੋ ਸਾਡੇ ਦੇਸ਼ ਦੀ ਪ੍ਰਭੂਸੱਤਾ ਅਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਮੈਂ ਇਸ ਪਵਿੱਤਰ ਦਿਹਾੜੇ ਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਜੀ ਦੇ ਵਡਮੁੱਲੇ ਯੋਗਦਾਨ ਨੂੰ ਚੇਤਾ ਕਰਦਾ ਹਾਂ। ਸਾਡਾ ਇਤਿਹਾਸ ਜਲਿਆਂਵਾਲੇ ਬਾਗ ਅਤੇ ਹੋਰ ਖੂਨੀ ਸਾਕਿਆਂ ਨਾਲ ਭਰਿਆ ਹੋਇਆ ਹੈ। ਸਾਨੂੰ ਮਾਣ ਹੈ ਕਿ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਸਾਡੀ ਸਰਕਾਰ ਮਹਾਨ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਚਨਬੱਧ ਹੈ। ਮੁੱਖ ਮੰਤਰੀ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ, ਇਸੀ ਜ਼ਿਲ੍ਹੇ ਵਿੱਚ ਚੁੱਕੀ। ਇਸ ਦੇ ਨਾਲ ਹੀ ਇੱਕ ਇਤਿਹਾਸਕ ਫੈਸਲਾ ਕਰਦੇ ਹੋਏ ਸ਼ਹੀਦ ਆਜ਼ਮ ਭਗਤ ਸਿੰਘ ਅਤੇ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਦੇ ਬੁੱਤ ਸਾਰੇ ਸਰਕਾਰੀ ਦਫ਼ਤਰਾਂ ਵਿੱਚ ਲਗਾਏ ਗਏ। ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਉੱਤੇ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਅਤੇ ਉੱਥੇ ਸ਼ਹੀਦ ਆਜ਼ਮ ਦਾ ਬੁੱਤ ਸਥਾਪਿਤ ਕਰਨ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਹਿਲ ਕੀਤੀ। ਸਾਡੇ ਸਰਕਾਰੀ ਫੌਜੀ ਜਵਾਨਾਂ, ਸ਼ਹੀਦਾਂ ਦੇ ਪਰਿਵਾਰਾਂ, ਸਾਬਕਾ ਫੌਜੀਆਂ ਦੀ ਭਲਾਈ ਲਈ ਸਾਡੀ ਸਰਕਾਰ ਦ੍ਰਿੜ ਸੰਕਲਪ ਹੈ। ਦੇਸ਼ ਲਈ ਕੁਰਬਾਨੀ ਦੇਣ ਵਾਲੇ ਸ਼ਹੀਦਾਂ ਦਾ ਐਕਸ ਗ੍ਰੇਸ਼ੀਆ ਉਹਨਾਂ ਦੇ ਪਰਿਵਾਰਾਂ ਵਾਸਤੇ 50 ਲੱਖ ਤੋਂ ਵਧਾ ਕੇ ਕਰੋੜ ਕੀਤਾ ਗਿਆ ਅਤੇ ਇਹ ਸਨਮਾਨ ਅਗਨੀਵੀਰਾਂ ਅਤੇ ਦੇਸ਼ ਦੀ ਖਾਤਰ, ਪੰਜਾਬ ਦੀ ਖਾਤਰ ਸ਼ਹੀਦ ਹੋਣ ਵਾਲੇ ਪੁਲਿਸ ਕਰਮਚਾਰੀਆਂ ਨੂੰ ਵੀ ਦਿੱਤੀ ਗਈ। ਧਰਮੀ ਫੌਜੀਆਂ ਦੀ ਸਹਾਇਤਾ 10,000 ਤੋਂ ਵਧਾ ਕੇ 12,000 ਕੀਤੀ ਗਈ ਔਰ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਵਾਸਤੇ ਪੈਨਸ਼ਨ 9400 ਤੋਂ ਵਧਾ ਕੇ 11,000 ਕੀਤੀ ਗਈ। ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਦੇਣਾ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਔਰ ਇਹਦੇ ਤਹਿਤ ਪਹਿਲੇ 4 ਸਾਲ ਦੇ ਵਿੱਚ 63,000 ਤੋਂ ਵੱਧ ਲੋਕਾਂ ਨੂੰ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਵੱਲੋਂ ਵਿਸ਼ਵ ਪੱਧਰੀ ਸਮਾਗਮ ਕਰਾਏ ਗਏ। ਅਨੰਦਪੁਰ ਸਾਹਿਬ ਵਿਖੇ 20 ਕਰੋੜ ਰੁਪਏ ਨਾਲ ਭਾਈ ਜੈਤਾ ਜੀ ਦੀ ਯਾਦਗਾਰ ਉਸਾਰੀ ਗਈ ਔਰ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੇ ਰਸਤੇ ਨੂੰ ਵਿਰਾਸਤੀ ਮਾਰਗ ਵਜੋਂ ਵਿਕਸਿਤ ਕੀਤਾ ਜਾ ਰਿਹਾ ਹੈ।
ਔਰ ਬੱਚਿਆਂ ਨੂੰ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਤੋਂ ਜਾਣੂ ਕਰਾਉਣ ਲਈ 15 ਦਿਨਾਂ ਦਾ ਵਿੱਦਿਅਕ ਪਾਠਕ੍ਰਮ ਸ਼ੁਰੂ ਕੀਤਾ ਗਿਆ। ਇਸੇ ਤਰ੍ਹਾਂ ਖੁਰਾਲਗੜ੍ਹ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦੇ ਜੀਵਨ ਨੂੰ ਸਮਰਪਿਤ ਇੱਕ ਆਧੁਨਿਕ ਇਮਾਰਤ ਦਾ ਉਦਘਾਟਨ ਕੀਤਾ ਗਿਆ। ਸਿਹਤ ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਤਰਜੀਹ ਹੈ, ਲੋਕਾਂ ਦੀ ਸਿਹਤ, ਔਰ ਇਹਦੇ ਵਿੱਚ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਬੀਮਾ, ਜਿਹਦੇ ਨਾਲ ਪੰਜਾਬ ਦੇ 3 ਕਰੋੜ ਲੋਕਾਂ ਨੂੰ, ਸਾਰਿਆਂ ਨੂੰ ਨਿਸ਼ੁਲਕ, ਬਿਨਾਂ ਕੋਈ ਪੈਸਾ ਦਿੱਤਿਆਂ 10 ਲੱਖ ਰੁਪਏ ਦਾ ਇਲਾਜ ਕਰਾਉਣ ਦਾ ਕਾਰਡ ਮਿਲੇਗਾ। ਔਰ ਇਹ ਪੰਜਾਬ ਪਹਿਲਾ ਸੂਬਾ ਬਣ ਗਿਆ ਇਸ ਤਰ੍ਹਾਂ ਦੀ ਸਹੂਲਤ ਦੇਣ ਵਾਲਾ ਪੂਰੇ ਦੇਸ਼ ਦੇ ਵਿੱਚ। 881 ਆਮ ਆਦਮੀ ਕਲੀਨਿਕ ਬਣਾ ਕੇ, ਜਿਸ ਵਿੱਚ 5 ਕਰੋੜ ਵਾਰੀ ਦਵਾਈ ਲਈ ਗਈ, ਜਿਸ ਵਿੱਚੋਂ 1.5 ਕਰੋੜ ਲੋਕਾਂ ਨੇ, that means ਕਿ ਹਰ ਇੱਕ ਦੂਜੇ ਪੰਜਾਬੀ ਨੇ ਉੱਥੋਂ ਦਵਾਈ ਲਈ ਤੇ ਬਹੁਤ ਸਾਰੇ ਲੋਕ ਉੱਥੋਂ ਬਲੱਡ ਪ੍ਰੈਸ਼ਰ, ਸ਼ੂਗਰ ਦੇ ਮਰੀਜ਼ ਲਗਾਤਾਰ, ਜਿਨ੍ਹਾਂ ਨੂੰ 107 ਦਵਾਈਆਂ ਤੇ 47 ਡਾਇਗਨੋਸਟਿਕ ਟੈਸਟਾਂ ਦੀ ਸੁਵਿਧਾ ਦਿੱਤੀ ਜਾ ਰਹੀ ਹੈ। ਐਮਰਜੈਂਸੀ ਸੇਵਾਵਾਂ ਨੂੰ ਬਿਹਤਰ ਕਰਨ ਲਈ 356 ਹਾਈ ਟੈਕ ਐਂਬੂਲੈਂਸ ਚਲਾਈਆਂ ਜਾ ਰਹੀਆਂ ਹਨ। ਔਰ ਇੱਕ ਮੋਹਾਲੀ ਦੇ ਵਿੱਚ ਲਿਵਰ ਡਿਜ਼ੀਜ਼ਸ ਵਾਸਤੇ, ਜਿਗਰ ਦੀਆਂ ਬਿਮਾਰੀਆਂ ਦਾ ਅਤੀ ਆਧੁਨਿਕ Punjab Institute of Liver and Biliary Sciences ਬਣਾਇਆ ਗਿਆ, ਜਿੱਥੇ ਕਿ ਪਹਿਲਾ ਲਿਵਰ ਟ੍ਰਾਂਸਪਲਾਂਟ, ਜਿਗਰ ਬਦਲਣ ਦਾ ਆਪਰੇਸ਼ਨ ਕੀਤਾ ਜਾ ਚੁੱਕਾ ਹੈ। ਔਰ ਮੁੱਖ ਮੰਤਰੀ ਸਾਹਿਬ ਦੇ ਸੁਪਨਮਈ ਪ੍ਰੋਜੈਕਟ ਸੀਐਮਡੀ ਯੋਗਸ਼ਾਲਾ, 635 ਯੋਗਾ ਟ੍ਰੇਨਰ 1,64,000 ਲੋਕਾਂ ਨੂੰ ਡੇਲੀ ਯੋਗਾ ਕਰਾਉਂਦੇ ਹਨ। ਲੋਕਾਂ ਨੂੰ ਆਹਾਰ ਤੇ ਵਿਹਾਰ ਠੀਕ ਕਰਕੇ ਲਾਈਫ ਸਟਾਈਲ ਡਿਸਆਰਡਰ ਤੋਂ ਬਚਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ, ਇਹ ਪੰਜਾਬ ਸਰਕਾਰ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ, ਜਿਹਦੇ ਵਿੱਚ 548 ਓਟ clinic, de addiction centre, rehabilitation centre ਔਰ ਇੱਕ ਨਵੀਂ ਪਹਿਲ ਕਦਮੀ ਕਰਦਿਆਂ ਰੀਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹੇ ਜਾ ਰਹੇ ਹਨ, ਜਿਸ ਨਾਲ ਬੱਚੇ ਨਸ਼ਾ ਛੱਡ ਕੇ ਨਾਰਮਲ ਜ਼ਿੰਦਗੀ ਜਿਉਣ ਵਾਸਤੇ ਅੱਗੇ ਵਧ ਰਹੇ ਹਨ। ਇਸੇ ਤਰ੍ਹਾਂ ਸਕੂਲੀ ਬੱਚਿਆਂ ਨੂੰ ਵੀ ਨਸ਼ਿਆਂ ਤੋਂ ਬਚਣ ਲਈ ਸਪੈਸ਼ਲ ਜਿਹੜੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਇਸੇ ਤਰ੍ਹਾਂ ਸਿੱਖਿਆ ਦੇ ਖੇਤਰ ਵਿੱਚ ਕ੍ਰਾਂਤੀਕਾਰੀ ਕਦਮ ਚੁੱਕੇ ਗਏ, ਜਿਹਦੇ ਨਾਲ 265 ਵਿਦਿਆਰਥੀਆਂ ਨੇ ਜੇਈ ਮੇਨਸ, 45 ਨੇ ਜੇਈ ਐਡਵਾਂਸ ਤੇ 847 ਨੇ ਨੀਟ ਪਾਸ ਕਰਕੇ ਮੈਡੀਕਲ ਦੇ ਵਿੱਚ ਐਡਮਿਸ਼ਨ ਲਈ। 234 ਪ੍ਰਿੰਸੀਪਲਾਂ, 216 ਪ੍ਰਾਇਮਰੀ ਕੈਡਰ ਅਧਿਆਪਕਾਂ ਅਤੇ 199 ਮੁੱਖ ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ ਅਤੇ ਅਹਿਮਦਾਬਾਦ ਟ੍ਰੇਨਿੰਗ ਵਾਸਤੇ ਭੇਜਿਆ ਗਿਆ, ਤਾਂ ਕਿ ਉਹ ਆ ਕੇ ਸਿਹਤ ਦਾ ਮਿਆਰ ਉੱਚਾ ਚੁੱਕ ਸਕਣ। 118 ਸਕੂਲ ਆਫ ਐਮੀਨੈਂਸ ਬਣਾਏ ਗਏ, ਅਪਗ੍ਰੇਡ ਕੀਤੇ ਗਏ।
ਔਰ 10,000 ਤੋਂ ਵੱਧ ਬੱਚਿਆਂ ਨੂੰ ਫ੍ਰੀ ਟਰਾਂਸਪੋਰਟੇਸ਼ਨ, ਖਾਸ ਕਰਕੇ ਧੀਆਂ ਵਾਸਤੇ, ਲੜਕੀਆਂ ਵਾਸਤੇ ਬਹੁਤ ਜ਼ਰੂਰੀ ਕਦਮ ਚੁੱਕਿਆ ਗਿਆ। ਔਰ ਇਹਨਾਂ ਸਾਰੇ ਕਦਮਾਂ ਦੇ ਸਦਕਾ ਪੰਜਾਬ ਨੇ ਨੈਸ਼ਨਲ ਅਚੀਵਮੈਂਟ ਸਰਵੇ ਪੂਰੇ ਦੇਸ਼ ਦੇ ਵਿੱਚੋਂ ਪੰਜਾਬ ਪਹਿਲੇ ਨੰਬਰ ਤੇ ਆਇਆ। ਔਰ ਪੰਜਾਬ ਨੂੰ ਕਿੱਤਾ ਮੁਖੀ ਰੋਜ਼ਗਾਰ ਭਰਿਆ ਸੂਬਾ ਬਣਾਉਣ ਲਈ ITI ਦੇ ਵਿੱਚ 35,000 ਤੋਂ ਵਧਾ ਕੇ ਜਿਹੜੀਆਂ ਸੀਟਾਂ ਹੈਗੀਆਂ ਬੱਚਿਆਂ ਵਾਸਤੇ 52,000 ਕੀਤੀਆਂ ਗਈਆਂ। ਸਾਡੀ ਸਰਕਾਰ ਨੇ 3.5 ਸਾਲ ਵਿੱਚ 37,000 ਕਰੋੜ ਰੁਪਏ ਦਾ ਆਬਕਾਰੀ, 81,000 ਕਰੋੜ ਤੋਂ ਵੱਧ GST, 19,000 ਕਰੋੜ ਤੋਂ ਵੱਧ ਜਿਹੜਾ ਹੈਗਾ ਸਟੈਂਪ ਅਤੇ ਰਜਿਸਟ੍ਰੇਸ਼ਨ ਤੋਂ ਪ੍ਰਾਪਤ ਕੀਤੇ, ਜੋ ਕਿ ਪਿਛਲੀਆਂ ਸਰਕਾਰਾਂ ਦੇ 5 ਸਾਲ ਤੋਂ, ਅਕਾਲੀ BJP ਸਰਕਾਰ ਤੋਂ 16,000 ਔਰ ਕਾਂਗਰਸ ਸਰਕਾਰ ਤੋਂ 10,000 ਵੱਧ ਹੈ। ਸਾਡਾ ਆਪਣਾ ਓਨ ਟੈਕਸ ਰੈਵਨਿਊ 3.5 ਸਾਲ ਵਿੱਚ 1,86,000 ਕਰੋੜ ਹੈ। ਇਹ ਬਿਹਤਰ ਬਿਹਤਰ ਪ੍ਰਬੰਧਨ ਕਰਕੇ, ਜੋ ਕਿ ਪਿਛਲੀ ਸਰਕਾਰ ਦੇ 5 ਸਾਲ ਦੇ ਨਾਲੋਂ 27,000 ਕਰੋੜ ਜ਼ਿਆਦਾ ਹੈ। ਔਰ ਇਸ ਮਾਲੀਏ ਦੇ ਨਾਲ ਕੈਪੀਟਲ ਐਕਸਪੈਂਡੀਚਰ, ਨਵੇਂ ਫੈਕਟਰੀਆਂ, ਨਵੇਂ ਕੰਮ ਸ਼ੁਰੂ ਕਰਨਾ, ਜਿਹਦੇ ਵਿੱਚ 22,000 ਕਰੋੜ ਰੁਪਏ ਖਰਚੇ ਗਏ 3.5 ਸਾਲ ਵਿੱਚ, ਜਦੋਂ ਕਿ ਪਿਛਲੀ ਸਰਕਾਰ ਨੇ 14,500 ਕਰੋੜ ਰੁਪਏ ਖਰਚੇ ਸਨ। ਇਸੇ ਤਰ੍ਹਾਂ ਬਹੁਤ ਸਾਰੀਆਂ ਸਕੀਮਾਂ, ਬਿੱਲ ਲਿਆਓ ਇਨਾਮ ਪਾਓ, ਇਹਦੇ ਨਾਲ ਨਾਲ ਸਮਾਜਿਕ ਭਲਾਈ, ਗਰੀਬ ਬੱਚਿਆਂ ਵਾਸਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਸਤੇ 245 ਕਰੋੜ, ਧੀਆਂ ਦੇ ਆਸ਼ੀਰਵਾਦ ਸਕੀਮ ਵਾਸਤੇ 360 ਕਰੋੜ, ਬਜ਼ੁਰਗਾਂ, ਵਿਧਵਾਵਾਂ, ਬੇਸਹਾਰਾ ਔਰਤਾਂ, ਅਨਾਥ ਅਤੇ ਆਸ਼ਰਿਤ ਬੱਚਿਆਂ ਲਈ ਰਿਕਾਰਡ 6175 ਕਰੋੜ ਰੁਪਏ ਰੱਖੇ ਗਏ। ਭੀਖ ਮੰਗਣ ਵਾਲੇ ਬੱਚਿਆਂ ਲਈ ਪ੍ਰੋਜੈਕਟ ਜੀਵਨ ਜੋਤ ਤਹਿਤ ਬੱਚਿਆਂ ਨੂੰ 1023 ਬੱਚਿਆਂ ਨੂੰ ਭੀਖ ਮੰਗਣ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਸਕੂਲਾਂ ਵਿੱਚ ਪਾਇਆ ਗਿਆ। ਇਸੇ ਤਰ੍ਹਾਂ ਔਰਤਾਂ ਵਾਸਤੇ, ਲੜਕੀਆਂ ਵਾਸਤੇ ਪੰਜ ਹੋਸਟਲ ਬਣਾਏ ਜਾ ਰਹੇ ਹਨ। ਪੰਜਾਬ ਦੀ ਇੱਕ ਹੋਰ ਬਹੁਤ ਵੱਡੀ ਸਮੱਸਿਆ ਗੈਂਗਸਟਰ। ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗੈਂਗਸਟਰਾਂ ਤੇ ਵਾਰ ਮੁਹਿੰਮ ਛੇੜੀ ਗਈ, ਜਿਹਦੇ ਵਿੱਚ 2000 ਪੁਲਿਸ ਟੀਮਾਂ ਵੱਲੋਂ ਉਚੇਚੇ ਤੌਰ ਤੇ ਜਿਹੜੇ 60 ਜਿਹੜੇ ਬਾਹਰਲੇ ਦੇਸ਼ਾਂ ਵਿੱਚ ਗੈਂਗਸਟਰ ਬੈਠੇ ਹੋਏ ਆ ਵੱਡੇ ਵੱਡੇ, ਉਹਨਾਂ ਨੂੰ ਵਾਪਸ ਲਿਆਉਣ ਵਾਸਤੇ Overseas Fugitive Tracking and Extradition Cell ਕਾਇਮ ਕੀਤਾ ਗਿਆ। ਪੰਜਾਬ ਨੂੰ ਗੈਂਗਸਟਰ ਮੁਕਤ ਕਰਨ ਅਤੇ ਨਸ਼ਾ ਮੁਕਤ ਕਰਨ ਵਾਸਤੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਵੀ ਗਠਨ ਕੀਤਾ ਗਿਆ। ਔਰ ਜਿਹੜੇ ਬੰਦੇ ਗੈਂਗਸਟਰ ਬਾਰੇ ਜਾਣਕਾਰੀ ਦੇਣਗੇ, ਇੱਥੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਰਕਾਰ ਦਾ ਸਹਿਯੋਗ ਦਿਓ। ਜਿਹੜੇ ਬੰਦੇ ਨਸ਼ਾ ਕਰਦੇ ਹਨ, ਜਿਹੜੇ ਬੰਦੇ ਗੈਂਗਸਟਰ ਬਾਰੇ ਜਾਣਕਾਰੀ ਦੇਣਗੇ ਔਰ ਗੈਂਗਸਟਰ ਫੜਿਆ ਜਾਏਗਾ, ਤਾਂ ਉਹਨਾਂ ਨੂੰ 10 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਔਰ ਉਹਨਾਂ ਦਾ ਨਾਮ ਵੀ ਗੁਪਤ ਰੱਖਿਆ ਜਾਏਗਾ।
ਇਸ ਤੋਂ ਸਿਵਾਏ ਬਾਰਡਰ ਏਰੀਏ ਵਿੱਚ ਤਿੰਨ ਬਾਜ ਐਂਟੀ ਡਰੋਨ ਸਿਸਟਮ ਸਥਾਪਿਤ ਕੀਤੇ ਗਏ। ਭ੍ਰਿਸ਼ਟਾਚਾਰ ਦੇ ਖਿਲਾਫ ਹੈਲਪਲਾਈਨ ਜਾਰੀ ਕੀਤੀ ਗਈ। 144 ਮੁਲਾਜ਼ਮਾਂ ਨੂੰ ਤੇ 43 ਪ੍ਰਾਈਵੇਟ ਵਿਅਕਤੀਆਂ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ ਗਿਆ। ਮੈਂ ਇਹਦੇ ਵਿੱਚ ਵੀ ਬੇਨਤੀ ਕਰੂੰਗਾ ਸਾਰਿਆਂ ਨੂੰ, ਸਾਨੂੰ ਯੋਗਦਾਨ ਪਾਉਣਾ ਚਾਹੀਦਾ। ਭ੍ਰਿਸ਼ਟਾਚਾਰ ਤੇ ਨਸ਼ੇ ਇਹ ਕਿਸੇ ਵੀ ਸਮਾਜ ਵਾਸਤੇ ਕੋਹੜ ਹਨ, ਇਹਨਾਂ ਨੂੰ ਜੜ੍ਹੋਂ ਖਤਮ ਕੀਤਾ ਜਾਏਗਾ। ਪਹਿਲੀਆਂ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਵੇਚਦੀਆਂ ਸਨ, ਥਰਮਲ ਪਲਾਂਟ ਵੇਚਦੀਆਂ ਸਨ। ਇਹ ਪਹਿਲੀ ਵਾਰੀ ਹੋਇਆ ਕਿ ਸਾਡੀ ਸਰਕਾਰ ਨੇ, ਮਾਨ ਸਰਕਾਰ ਨੇ 1080 ਕਰੋੜ ਰੁਪਏ ਦੀ ਲਾਗਤ ਨਾਲ GVK power plant ਨੂੰ ਖਰੀਦ ਕੇ ਔਰ ਉਹਦਾ ਨਾਂ ਸ਼੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ। ਇੱਕ ਹੋਰ ਬਹੁਤ ਵੱਡਾ ਫੈਸਲਾ ਆਮ ਲੋਕਾਂ ਵਾਸਤੇ ਕਰਦੇ ਹੋਏ 600 ਯੂਨਿਟ ਬਿਜਲੀ ਫ੍ਰੀ ਕਰਕੇ 90% ਪਰਿਵਾਰਾਂ ਦਾ ਬਿਜਲੀ ਬਿੱਲ ਜ਼ੀਰੋ, ਇਹ ਬਹੁਤ ਵੱਡਾ ਕੰਮ ਕੀਤਾ ਗਿਆ। ਇਸੇ ਤਰ੍ਹਾਂ ਕਿਸਾਨਾਂ ਨੂੰ 9992 ਕਰੋੜ ਰੁਪਏ, ਉਹਨਾਂ ਨੂੰ ਜਿਹੜੀ ਬਿਜਲੀ ਆ 8 ਘੰਟੇ ਤੋਂ ਜ਼ਿਆਦਾ ਬਿਜਲੀ ਔਰ ਦਿਨ ਵੇਲੇ ਬਿਜਲੀ ਦਿੱਤੀ ਗਈ, ਜਿਹਦੇ ਨਾਲ ਖੇਤੀਬਾੜੀ ਦੀ ਪੈਦਾਵਾਰ ਦੇ ਵਿੱਚ ਵਾਧਾ ਹੋਇਆ। ਔਰ ਪੰਜਾਬ ਸਰਕਾਰ ਨੇ ਇੱਕ ਹੋਰ ਬਹੁਤ ਵੱਡਾ, ਪਹਿਲੀਆਂ ਸਰਕਾਰਾਂ ਟੋਲ ਪਲਾਜ਼ਾ ਲਗਾਉਂਦੀਆਂ ਸਨ, ਇਹ ਪਹਿਲੀ ਸਰਕਾਰ ਹੈ ਜਿਹਨੇ 21 ਟੋਲ ਪਲਾਜ਼ੇ ਖਤਮ ਕੀਤੇ, ਜਿਹਦੇ ਨਾਲ ਪੰਜਾਬ ਵਾਸੀਆਂ ਨੂੰ ਹਰ ਰੋਜ਼ 68 ਲੱਖ ਰੁਪਏ ਦੀ ਬਚਤ ਹੋ ਰਹੀ ਹੈ। ਬਿਹਤਰੀਨ ਸੜਕ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ 45,000 ਕਿਲੋਮੀਟਰ ਸੜਕਾਂ ਦਾ ਅਪਗ੍ਰੇਡ ਕੀਤੀਆਂ ਜਾ ਰਹੀਆਂ, ਸੜਕਾਂ ਉੱਚੀਆਂ ਚੌੜੀਆਂ ਕੀਤੀ ਜਾ ਰਹੀਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਸੜਕਾਂ ਉਹ 5 ਸਾਲ ਦੀ ਗਾਰੰਟੀ ਵਾਲੀਆਂ ਬਣਾਈਆਂ ਜਾ ਰਹੀਆਂ। ਜਿਹੜਾ ਵੀ ਕੰਟਰੈਕਟਰ ਸੜਕ ਬਣਾਏਗਾ, 5 ਸਾਲ ਉਹ ਸੜਕ ਦੀ ਮੇਨਟੇਨੈਂਸ ਕਰੇਗਾ ਔਰ ਸੜਕ ਦੇ ਵਿੱਚ ਖੱਡੇ ਨਹੀਂ ਹੋਣਗੇ। ਔਰ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਵਿੱਚ ਦੇਸ਼ ਵਿੱਚ ਪਹਿਲੀ ਆਪਣੀ ਕਿਸਮ ਦੀ ਸੜਕ ਸੁਰੱਖਿਆ ਫੋਰਸ ਬਣਾਈ ਗਈ ਔਰ ਇਹਦੇ ਨਾਲ ਨਾਲ ਫਰਿਸ਼ਤੇ ਸਕੀਮ, ਜੇ ਪੰਜਾਬ ਵਿੱਚ ਕਿਸੇ ਦਾ ਐਕਸੀਡੈਂਟ ਹੁੰਦਾ ਹੈ, ਉਹਨਾਂ ਦਾ ਸਾਰਾ, ਚਾਹੇ ਉਹ ਬੰਦਾ ਪੰਜਾਬ ਦਾ ਹੋਵੇ, ਕਿਸੇ ਹੋਰ ਸੂਬੇ ਦਾ ਹੋਵੇ, ਹੋਰ ਕਿਸੇ ਦੇਸ਼ ਦਾ ਹੋਵੇ, ਜੇ ਪੰਜਾਬ ਦੇ ਅੰਦਰ ਕਿਸੇ ਦਾ ਐਕਸੀਡੈਂਟ ਹੋਏਗਾ, ਸੜਕ ਸੁਰੱਖਿਆ ਫੋਰਸ ਉਹਨਾਂ ਨੂੰ ਹਸਪਤਾਲ ਪਹੁੰਚਾਉਂਦੀ ਹੈ 15 ਮਿੰਟ ਦੇ ਵਿੱਚ ਔਰ ਸਾਰਾ ਇਲਾਜ ਉਹਦਾ ਫ੍ਰੀ ਕੀਤਾ ਜਾਂਦਾ, ਸਾਰਾ ਸਰਕਾਰ ਖਰਚਾ ਦਿੰਦੀ ਹੈ, ਜਿਹਦੇ ਨਾਲ ਮੌਤ ਦਰਾਂ ਦੇ ਵਿੱਚ 50% ਦੀ ਕਮੀ ਆਈ। ਔਰ ਇਸੇ ਤਰ੍ਹਾਂ ਜਿਹੜੇ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧੀ, ਮੈਂਬਰ ਪੰਚਾਇਤ, ਸਰਪੰਚ ਔਰ ਜਿਹੜੇ ਕੌਂਸਲਰ ਹੈ, ਉਹਨਾਂ ਨੂੰ ਅਰਜ਼ੀਆਂ ਨੂੰ ਆਨਲਾਈਨ ਤਸਦੀਕ ਕਰਨ ਦੇ ਅਧਿਕਾਰ ਦਿੱਤੇ। ਪਟਵਾਰੀਆਂ ਵਾਸਤੇ ਈ ਸੇਵਾ ਪੋਰਟਲ ਤੇ ਔਨ ਬੋਰਡ ਕੀਤਾ ਗਿਆ, ਜਿੱਥੇ 12.5 ਲੱਖ ਅਰਜ਼ੀਆਂ ਆਨਲਾਈਨ ਤਸਦੀਕ ਕੀਤੀਆਂ ਗਈਆਂ।
ਔਰ ਇੱਕ ਹੋਰ ਬਹੁਤ ਵੱਡਾ ਪੰਜਾਬ ਸਰਕਾਰ ਦਾ ਉਪਰਾਲਾ ਕਿ ਇੱਕ ਹੈਲਪਲਾਈਨ ਨੰਬਰ 1076 ਤੇ 437 ਨਾਗਰਿਕ ਕੇਂਦਰਿਤ ਸੇਵਾਵਾਂ ਹਾਸਲ ਕਰ ਸਕਦੇ ਹਨ ਤੇ ਇਹਦੇ ਵਿੱਚ 1,85,000 ਤੋਂ ਵੱਧ ਲੋਕਾਂ ਨੇ ਇਸ ਸੇਵਾ ਦਾ ਫਾਇਦਾ ਉਠਾਇਆ। ਇਸੇ ਤਰ੍ਹਾਂ ਕਰਪਸ਼ਨ ਅਤੇ ਡਿਲੇ ਨੂੰ ਓਵਰਕਮ ਕਰਨ ਲਈ ਇੱਕ ਡੈਸ਼ਬੋਰਡ ਬਣਾਇਆ ਗਿਆ, ਜਿਹਦੇ ਨਾਲ ਸਰਵਿਸ ਪੈਂਡੈਂਸੀ ਨੂੰ 0.33% ਤੱਕ ਘਟਾਉਣ ਵਿੱਚ ਮਦਦ ਮਿਲੀ। ਔਰ ਪੰਜਾਬ ਸਰਕਾਰ ਨੂੰ ਰਾਜਸਥਾਨ ਵਿਖੇ ਟੈਕਨੋਲੋਜੀ ਸਭਾ ਕਾਨਫਰੰਸ ਵਿੱਚ ਪਹਿਲਾ ਇਨਾਮ ਵੀ ਮਿਲਿਆ। ਔਰ ਪੰਜਾਬ ਨੇ 13 ਪ੍ਰਮੁੱਖ ਸੇਵਾਵਾਂ, ਆਮਦਨ ਸਰਟੀਫਿਕੇਟ, ਰਿਹਾਇਸ਼ ਅਤੇ ਜਾਤੀ ਸਰਟੀਫਿਕੇਟ ਵਰਗੀਆਂ ਜ਼ਰੂਰੀ ਸੇਵਾਵਾਂ ਲਈ ਕਾਗਜ਼ ਭਰਨ ਦੀ ਗੁੰਝਲਦਾਰ ਪ੍ਰਕਿਰਿਆ ਨੂੰ ਖਤਮ ਕਰ ਦਿੱਤਾ। ਇਸੇ ਤਰ੍ਹਾਂ ਈਜ਼ੀ ਰਜਿਸਟਰੀ, ਜਿਹਦੇ ਵਿੱਚ 3,70,967 ਲੋਕਾਂ ਨੇ ਇਸ ਦਾ ਫਾਇਦਾ ਉਠਾਇਆ। ਇਸੇ ਤਰ੍ਹਾਂ ਈਜ਼ੀ ਜਮ੍ਹਾਂਬੰਦੀ ਪੋਰਟਲ ਬਣਾਇਆ ਗਿਆ ਔਰ ਪੰਜਾਬ ਦੇ ਵਿੱਚ ਰੇਤੇ ਦੀ ਕਾਲਾਬਾਜ਼ਾਰੀ ਰੋਕਣ ਲਈ ਕੀਮਤ ਆਧਾਰ ਮਾਈਨਿੰਗ ਨਿਲਾਮੀ ਪਾਲਿਸੀ ਬਣਾਈ ਗਈ। ਔਰ ਜਿਹੜੇ ਪ੍ਰਾਈਵੇਟ ਜਿੰਨੀਆਂ ਕਲੋਨੀਆਂ ਸੀ, ਉਹਨਾਂ ਦੇ ਵਿੱਚ ਐਨਓਸੀ ਦੀ ਸ਼ਰਤ ਖਤਮ ਕੀਤੀ ਗਈ ਅਤੇ ਅਨਅਧਿਕਾਰਤ ਕਲੋਨੀਆਂ ਵਿਕਸਿਤ ਕਰਨ ਵਾਲੇ ਪ੍ਰਮੋਟਰ ਨੂੰ ਸਜ਼ਾ ਅਤੇ ਜੁਰਮਾਨੇ ਵਿੱਚ ਵਾਧਾ ਕੀਤਾ ਗਿਆ। ਈਜ਼ ਆਫ ਡੂਇੰਗ ਬਿਜ਼ਨਸ, ਲੋਕ ਜਿਹੜੇ ਬਿਜ਼ਨਸਮੈਨ ਹੈ, ਉਹਨਾਂ ਨੂੰ ਕੰਮ ਕਰਨਾ ਸੁਖਾਲਾ ਕਰਨ ਵਾਸਤੇ ਨਕਸ਼ੇ ਤੇ ਡਰਾਇੰਗ, ਆਨਲਾਈਨ ਅਪਰੂਵਲ, ਇਹਦੇ ਨਾਲ ਨਾਲ ਜਿਹੜਾ ਉਹਨਾਂ ਨੂੰ 5 ਤੋਂ 45 ਦਿਨ ਦੇ ਵਿੱਚ ਮਨਜ਼ੂਰੀ ਦੇਣਾ, ਉਹਨਾਂ ਦੇ ਕਲੀਅਰ ਕਰਨਾ ਸਾਰੇ ਕੇਸਸ, ਤੇ ਜਿਹੜਾ ਰਾਈਟ ਟੂ ਬਿਜ਼ਨਸ ਐਕਟ 20 launch ਕਰਨਾ, ਜਿਹਦੇ ਨਾਲ 1,50,000 ਕਰੋੜ ਰੁਪਏ ਦਾ ਨਿਵੇਸ਼ ਹੋਇਆ ਤੇ 5 ਲੱਖ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ। ਅਤੇ ਭਾਰਤ ਸਰਕਾਰ ਨੇ ਕਾਰੋਬਾਰ ਕਰਨ ਲਈ ਆਸਾਨੀ ਲਈ ਪੰਜਾਬ ਨੂੰ ਟੌਪ ਅਚੀਵਰ ਦਾ ਅਵਾਰਡ ਦਿੱਤਾ ਗਿਆ, ਉਹਦੇ ਵਿੱਚ ਵੀ ਪੰਜਾਬ ਪਹਿਲੇ ਨੰਬਰ ਤੇ ਆਇਆ। ਭਾਰਤ ਸਰਕਾਰ ਵੱਲੋਂ ਸੂਬਿਆਂ ਦੀ ਸਟਾਰਟਅਪ ਈਕੋਸਿਸਟਮ ਰੈਂਕਿੰਗ ਵਿੱਚ ਪੰਜਾਬ ਫਿਰ ਤੋਂ ਮੋਹਰੀ ਰਿਹਾ। ਇਸੇ ਤਰ੍ਹਾਂ ਇਨਕੂਬੇਟਰ, ਇਕੁਇਟੇਬਲ ਮਾਰਗੇਜ ਅਤੇ ਰਜਿਸਟ੍ਰੇਸ਼ਨ ਫੀਸ ਨੂੰ 1 ਲੱਖ ਤੋਂ ਘਟਾ ਕੇ 1000 ਰੁਪਏ ਕੀਤਾ ਗਿਆ। ਮੋਹਾਲੀ ਵਿਖੇ 13 ਤੋਂ 15 ਮਾਰਚ ਤੱਕ ਪ੍ਰਗਤੀਸ਼ੀਲ ਪੰਜਾਬ ਨਿਵੇਸ਼ਕ ਸੰਮੇਲਨ 2026 ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਉਦਯੋਗਪਤੀ ਸ਼ਾਮਲ ਹੋਣਗੇ।
ਇਸੇ ਤਰ੍ਹਾਂ ਖੇਤੀਬਾੜੀ ਖੇਤਰ ਵਿੱਚ ਗੰਨੇ ਲਈ 616 ਰੁਪਏ ਪ੍ਰਤੀ ਕੁਇੰਟਲ, ਜੋ ਕਿ ਦੇਸ਼ ਵਿੱਚ ਸਭ ਤੋਂ ਵੱਧ ਕਿਸਾਨਾਂ ਨੂੰ ਭਾਅ ਦਿੱਤਾ ਗਿਆ। ਪਰਾਲੀ ਸਾੜਨ ਦੇ ਕੇਸਾਂ ਵਿੱਚ 53% ਦੀ ਕਮੀ ਆਈ। ਉਹ ਇਸ ਕਰਕੇ ਸੰਭਵ ਹੋਇਆ ਕਿ ਸਰਕਾਰ ਨੇ 2018 ਤੋਂ ਹੁਣ ਤੱਕ 1,58,000 ਤੋਂ ਵੱਧ ਫਸਲ ਰਹਿੰਦ ਖੂੰਹਦ ਪ੍ਰਬੰਧਨ CRM ਮਸ਼ੀਨਾਂ ਸਬਸਿਡੀ ਉੱਤੇ ਪ੍ਰਦਾਨ ਕੀਤੀਆਂ ਗਈਆਂ ਔਰ ਐਗਰੀਕਲਚਰ ਡਿਵਰਸੀਫਿਕੇਸ਼ਨ, ਫਸਲੀ ਵਿਭਿੰਨਤਾ, ਉਹਨੂੰ ਤੇਜ਼ੀ ਨਾਲ ਵਧਾਉਣ ਲਈ ਉਹਦੇ ਵਾਸਤੇ ਬਹੁਤ ਸਾਰੇ ਕਦਮ ਚੁੱਕੇ ਗਏ, ਜਿਸ ਵਿੱਚ 1500 ਰੁਪਏ ਜਿਹੜੀ ਡਾਇਰੈਕਟ ਸੋਇੰਗ ਦੇ ਵਾਸਤੇ, ਸਿੱਧੀ ਬਿਜਾਈ ਵਾਸਤੇ, ਝੋਨੇ ਦੀ ਲਵਾਈ ਵਾਸਤੇ ਔਰ ਇਸੇ ਤਰ੍ਹਾਂ ਨਰਮੇ ਵਾਸਤੇ, ਮੱਕੀ ਵਾਸਤੇ 17,500 ਪ੍ਰਤੀ ਹੈਕਟੇਅਰ। ਬਹੁਤ ਸਾਰੇ ਹੋਰ ਜਿਹੜੀਆਂ 1300 ਤੋਂ ਵੱਧ ਸਥਾਨਾਂ ਤੇ ਪਹਿਲੀ ਵਾਰ ਸਿੰਚਾਈ ਲਈ ਲੋਕਾਂ ਨੂੰ ਪਾਣੀ, ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਉਣਾ, ਇਹਦੇ ਨਾਲ ਐਗਰੀਕਲਚਰ ਡਿਵਰਸੀਫਿਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਸੂਬੇ ਨੇ ਤਰੱਕੀ ਕੀਤੀ। ਪੰਜਾਬ ਵਿੱਚ ਆਪਰੇਸ਼ਨ ਸਿੰਦੂਰ ਔਰ ਉਸ ਤੋਂ ਬਾਅਦ ਹੜ੍ਹਾਂ ਦੀ ਮਾਰ ਦੇ ਬਾਵਜੂਦ ਸਰਕਾਰ ਨੇ 156 ਲੱਖ ਮੀਟ੍ਰਿਕ ਟਨ ਤੋਂ ਵੱਧ ਝੋਨੇ ਦੀ ਖਰੀਦ, ਕਿਸਾਨਾਂ ਦੇ ਖਾਤਿਆਂ ਵਿੱਚ 37,000 ਕਰੋੜ ਰੁਪਏ ਬਿਨਾਂ ਨਿਰਵਿਘਨ ਵਿੱਚ, ਬਿਨਾਂ ਕਿਸੇ ਮੁਸ਼ਕਲ ਆਉਣ ਤੋਂ ਕਿਸਾਨਾਂ ਨੂੰ ਕੀਤਾ ਗਿਆ। ਸੌਰ ਊਰਜਾ, ਸੂਰਜ ਸ਼ਕਤੀ ਦੇ ਨਾਲ ਚੱਲਣ ਵਾਲੇ 5000 ਪੰਪ ਲਗਾਏ ਗਏ ਤੇ 15,000 ਹੋਰ ਲਗਾਏ ਜਾਣਗੇ। ਸੂਬੇ ਦੇ ਵਿੱਚ ਸਹਾਇਕ ਧੰਦਿਆਂ ਤਹਿਤ ਮੱਛੀ ਪਾਲਣ, ਝੀਂਗਾ ਪਾਲਣ, ਇਹ ਵੀ ਵੱਡੇ ਪੈਮਾਨੇ ਦੇ ਉੱਤੇ ਇਹਨੂੰ ਵੀ ਵਧਾਈ ਕੀਤਾ ਗਿਆ ਔਰ ਇਸੇ ਤਰ੍ਹਾਂ ਡੇਅਰੀ ਨੂੰ ਵਿਕਾਸ ਕਰਨ ਵਾਸਤੇ, ਡੇਅਰੀ ਵਾਸਤੇ ਬੱਚਿਆਂ ਨੂੰ, ਜਿਹੜੇ ਨੌਜਵਾਨਾਂ ਨੂੰ ਟ੍ਰੇਨਿੰਗ ਦੇ ਕੇ 3500 ਡੇਅਰੀ ਯੂਨਿਟ ਸਥਾਪਿਤ ਕਰਨ ਹਰ ਸਾਲ ਹੋ ਸਕਣਗੇ ਅਤੇ 30,734 ਦੁਧਾਰੂ ਪਸ਼ੂਆਂ ਦਾ ਬੀਮਾ ਕੀਤਾ ਗਿਆ। ਹਰ ਘਰ ਜਲ, ਸਿਹਤ ਵਾਸਤੇ, ਇਨਸਾਨ ਅਤੇ ਪਸ਼ੂਆਂ ਵਾਸਤੇ ਵੀ ਸਾਫ਼ ਪਾਣੀ ਮੁਹੱਈਆ ਕਰਾਉਣ ਲਈ 100% ਪੇਂਡੂ ਘਰਾਂ ਨੂੰ ਪਾਈਪ ਰਾਹੀਂ ਪਾਣੀ ਦਿੱਤਾ ਗਿਆ। ਬੱਚਿਆਂ ਦੇ ਵਿੱਚ ਪੜ੍ਹਨ ਦਾ ਸ਼ੌਕ ਵਧਾਉਣ ਵਾਸਤੇ 275 ਅਤੀ ਆਧੁਨਿਕ ਲਾਇਬ੍ਰੇਰੀਆਂ ਬਣਾਈਆਂ ਗਈਆਂ ਔਰ ਬੱਚਿਆਂ ਵਿੱਚ ਖੇਡਾਂ ਵਾਸਤੇ ਉਤਸ਼ਾਹਤ ਕਰਨ ਲਈ 11 ਨਾਮੀ ਖਿਡਾਰੀਆਂ ਨੂੰ PCS ਅਤੇ DSP ਦੀ ਨੌਕਰੀ ਦਿੱਤੀ ਗਈ। 3083 ਖੇਡ ਮੈਦਾਨ ਪਿੰਡਾਂ ਵਿੱਚ ਸਥਾਪਿਤ ਕੀਤੇ ਜਾ ਰਹੇ ਹਨ। ਇਸੇ ਤਰ੍ਹਾਂ ਟਰਾਂਸਪੋਰਟ ਦੇ ਵਿੱਚ ਔਰਤਾਂ ਨੂੰ ਫ੍ਰੀ ਬੱਸ ਸਰਵਿਸ, 25 ਕਰੋੜ 70 ਲੱਖ ਰੁਪਏ ਖਰਚੇ ਗਏ। ਇਹਦੇ ਬਾਵਜੂਦ ਰੋਡਵੇਜ਼ ਨੇ ਔਰ PRTC ਨੇ 925 ਕਰੋੜ ਰੁਪਏ ਦਾ ਚੋਖਾ ਵਾਧਾ ਕੀਤਾ।
ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਵਿੱਚ 45,000 ਸ਼ਰਧਾਲੂਆਂ ਨੇ ਧਾਰਮਿਕ ਸਥਾਨ ਦੇ ਦਰਸ਼ਨ ਕੀਤੇ। NRI ਵਾਸਤੇ, ਜੋ ਕਿ ਸਾਡੇ ਵਾਸਤੇ ਬਹੁਤ ਸਾਰੇ ਫੋਰਨ ਐਕਸਚੇਂਜ ਦਾ ਸੋਰਸ ਵੀ ਹਨ, ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਜਿਹੜਾ ਸਾਡੇ ਉਹ ਬ੍ਰਾਂਡ ਐਂਬੈਸਡਰ ਵੀ ਹਨ ਬਾਹਰਲੇ ਦੇਸ਼ਾਂ ਦੇ ਵਿੱਚ, ਉਹਨਾਂ ਵਾਸਤੇ ਇੱਕ WhatsApp number ਜਾਰੀ ਕੀਤਾ ਗਿਆ। ਆਨਲਾਈਨ ਢੰਗ ਨਾਲ ਉਹਨਾਂ ਦੀਆਂ ਆਨਲਾਈਨ ਉਹਨਾਂ ਵਾਸਤੇ ਜਿਹੜੀਆਂ ਸਾਰੀਆਂ ਸਰਵਿਸ ਦਿੱਤੀਆਂ ਗਈਆਂ। ਇਹਦੇ ਨਾਲ ਨਾਲ ਦਿੱਲੀ ਏਅਰਪੋਰਟ ਦੇ ਉੱਤੇ ਇੱਕ ਉਹਨਾਂ ਵਾਸਤੇ ਇੱਕ ਫੈਸਿਲਿਟੇਸ਼ਨ ਸੈਂਟਰ ਜੋ ਕਿ 24 ਘੰਟੇ ਕੰਮ ਕਰਦਾ ਹੈ, ਉਹਨਾਂ ਨੂੰ ਰਿਸੀਵ ਕਰਨਾ, ਟਰਾਂਸਪੋਰਟ ਪ੍ਰੋਵਾਈਡ ਕਰਨਾ ਔਰ ਉਹਨਾਂ ਦੇ ਸਟੇ ਦਾ ਬੰਦੋਬਸਤ ਕਰਨਾ, ਇਹ ਉਹਨਾਂ ਵਾਸਤੇ ਕੀਤਾ ਗਿਆ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਜੋ ਇਹ ਇੱਕ ਸਾਲ ਦੇ ਵਿੱਚ 3.5 ਲੱਖ ਪੌਦੇ ਲਗਾਉਣਾ, ਪਵਿੱਤਰ ਵਣ ਵਿਕਸਿਤ ਕਰਨਾ, ਨਾਨਕ ਬਗੀਚਿਆਂ ਵਿਕਸਿਤ ਕਰਨਾ, ਵਾਤਾਵਰਣ ਦੀ ਸ਼ੁੱਧਤਾ ਵਾਸਤੇ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ। ਸ਼ਹੀਦ ਭਗਤ ਸਿੰਘ ਨਗਰ ਵਿਖੇ ਵਾਸਤੇ ਕੁਝ ਸਪੈਸ਼ਲ ਨੁਕਤੇ। ਪੰਜਾਬ ਸਰਕਾਰ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਤੇ ਅਜਾਇਬ ਘਰ ਵਿੱਚ 100 ਫੁੱਟ ਉੱਚਾ ਤਿਰੰਗਾ ਝੰਡਾ ਸਥਾਪਿਤ ਕੀਤਾ ਗਿਆ। ਇਹਦੇ ਨਾਲ ਨਾਲ 51.70 ਕਰੋੜ ਰੁਪਏ ਦੀ ਲਾਗਤ ਨਾਲ ਭਗਤ ਸਿੰਘ ਦਾ ਵਿਰਾਸਤੀ ਕੰਪਲੈਕਸ ਦਾ ਜਿਹੜਾ ਡਿਵੈਲਪ ਕੀਤਾ ਜਾ ਰਿਹਾ, ਜਿਸ ਵਿੱਚ ਸ਼ਹੀਦ ਸਮਾਰਕ ਵਿੱਚ ਇੱਕ ਗ੍ਰੈਂਡ ਥੀਮੈਟਿਕ ਗੇਟ, ਸ਼ਹੀਦ ਭਗਤ ਸਿੰਘ ਅਜਾਇਬ ਘਰ ਨੂੰ ਉਹਨਾਂ ਦੇ ਜੱਦੀ ਘਰ ਨਾਲ ਜੋੜਨਾ, 300 ਮੀਟਰ ਲੰਬੀ ਵਿਰਾਸਤੀ ਲਾਂਘਾ ਹੋਵੇਗਾ, ਜੋ ਸ਼ਹੀਦ ਆਜ਼ਮ ਦੇ ਜੀਵਨ ਅਤੇ ਭਾਰਤ ਦੇ ਆਜ਼ਾਦੀ ਸੰਘਰਸ਼ ਨੂੰ ਮੂਰਤੀ ਕਲਾ, 2D, 3D ਕੰਧ ਕਲਾ ਰਾਹੀਂ ਬਿਆਨ ਕਰਦੀਆਂ ਬਸਤੀਵਾਦ ਯੁੱਗ ਦੇ ਭਾਰਤ ਦੇ ਸਾਰ ਨੂੰ ਦਰਸਾਏਗੀ। ਕੰਪਲੈਕਸ ਵਿੱਚ 700 ਸੀਟਾਂ ਵਾਲਾ ਏਅਰ ਕੰਡੀਸ਼ਨ ਆਡੀਟੋਰੀਅਮ ਵੀ ਹੋਵੇਗਾ ਔਰ ਨਾਲ ਹੀ ਸ਼ਹੀਦ ਭਗਤ ਸਿੰਘ ਦੇ ਲਾਇਲਪੁਰ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਜੱਦੀ ਘਰ ਦਾ ਇੱਕ ਮਾਡਲ ਵੀ ਬਣਾਇਆ ਜਾ ਰਿਹਾ ਹੈ। ਇਸ ਦੇ ਨਾਲ ਵਿਰਾਸਤੀ ਗਲੀ ਵਿੱਚ ਉਹਨਾਂ ਦੇ ਜੱਦੀ ਪਿੰਡ ਦੀ ਝਲਕ ਬਾਖੂਬੀ ਢੰਗ ਨਾਲ ਪੇਸ਼ ਕੀਤੀ ਜਾਵੇਗੀ। SBS ਨਗਰ ਨਵਾਂਸ਼ਹਿਰ ਦੇ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਬਹੁਤ ਵੱਡਾ ਤੋਹਫਾ, ਸਰਕਾਰੀ ਮੈਡੀਕਲ ਕਾਲਜ, ਜਿਹਦੇ ਨਾਲ ਲੋਕਾਂ ਨੂੰ ਮਿਆਰੀ ਸਹੂਲਤਾਂ ਮਿਲ ਸਕਣਗੀਆਂ। 300 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਮੈਡੀਕਲ ਕਾਲਜ ਬਣਾਇਆ ਜਾਏਗਾ। ਇਸ ਤੋਂ ਸਿਵਾਏ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਨੂੰ ਅਪਗ੍ਰੇਡ ਕਰਕੇ ਸਕੂਲ ਆਫ ਐਮੀਨੈਂਸ ਬਣਾਇਆ ਗਿਆ ਔਰ ਇਸੇ ਤਰ੍ਹਾਂ ਤਿੰਨ ਆਮ ਆਦਮੀ ਕਲੀਨਿਕ ਔਰ ਇਹਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ ਔਰ ਜੋ ਜਾਟਲੇ ਦਾ ਕਾਲਜ ਹੈ, ਉਹਦੇ ਵਿੱਚ ਵੀ 1 ਕਰੋੜ 28 ਲੱਖ ਦੇ ਕੰਮ ਦੇ ਨਾਲ ਸੈਮੀਨਾਰ ਹਾਲ ਦੀ ਉਸਾਰੀ ਕੀਤੀ ਜਾ ਰਹੀ ਹੈ।
ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਮੈਂ ਇਸੇ ਜ਼ਿਲ੍ਹੇ ਦਾ ਜੰਮਪਲ ਹਾਂ ਔਰ ਇਸੇ ਮਿੱਟੀ ਵਿੱਚੋਂ ਪੈਦਾ ਹੋ ਕੇ ਸਿੱਖ ਨੈਸ਼ਨਲ ਕਾਲਜ ਬੰਗੇ ਤੋਂ ਪੜ੍ਹ ਕੇ ਔਰ ਮੈਂ ਲੋਕਾਂ ਦੇ ਪਿਆਰ ਸਦਕਾ ਮੈਂ ਇੱਥੇ ਤੱਕ ਪਹੁੰਚਿਆ। ਮੈਂ ਹਮੇਸ਼ਾ ਆਪਣੇ ਇਹਨਾਂ ਲੋਕਾਂ ਦਾ ਰਿਣੀ ਰਵਾਂਗਾ। ਅਖੀਰ ਵਿੱਚ ਮੈਂ ਭਾਰਤ ਦੇ ਸਾਰੇ ਮਹਾਨ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਕਰਦਾ ਹਾਂ। ਪੰਜਾਬ ਅਤੇ ਦੇਸ਼ ਦੀ ਖੁਸ਼ਹਾਲੀ ਦੀ ਤਰੱਕੀ ਦੀ ਕਾਮਨਾ ਕਰਦਾ ਹਾਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਸੂਬੇ ਨੂੰ ਮੁੜ ਤੋਂ ਰੰਗਲਾ, ਹੱਸਦਾ, ਖੇਡਦਾ ਤੇ ਖੁਸ਼ਹਾਲ ਪੰਜਾਬ ਬਣਾਉਣ ਲਈ ਤਤਪਰ ਹੈ। ਇਸ ਦਿਸ਼ਾ ਵਿੱਚ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਜੈ ਹਿੰਦ, ਜੈ ਪੰਜਾਬ, ਇਨਕਲਾਬ ਜਿੰਦਾਬਾਦ।